ਹੁਣ ਚੰਡੀਗੜ੍ਹ ‘ਚ ਨਹੀਂ ਹੋਣਗੇ ਗੈਰ ਕਾਨੂੰਨੀ ਕੰਮ, ਸੈਕਟਰਾਂ ਦੇ ਪਿਛਲੇ ਪਾਸੇ ਵੀ ਲੱਗਣਗੀਆਂ ਹੁਣ ਲਾਈਟਾਂ। ਬਰਸਾਤੀ ਪਾਣੀ ਤੋਂ ਵੀ ਲੋਕਾਂ ਨੂੰ ਮਿਲੇਗੀ ਨਿਜਾਤ, ਪ੍ਰਸ਼ਾਸਨ ਦੇ ਵੱਲੋਂ ਖਿੱਚੀ ਗਈ ਹੈ ਤਿਆਰੀ। ਦਰਅਸਲ ਰਾਤ ਸਮੇਂ ਚੰਡੀਗੜ੍ਹ 'ਚ ਹੋ ਰਹੀਆਂ ਚੋਰੀਆਂ ਤੇ ਗੈਰ ਕਾਨੂੰਨੀ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਕਾਫੀ ਜ਼ਿਆਦਾ ਸਤਰਕ ਤੇ ਸਖਤ ਨਜ਼ਰ ਆ ਰਿਹਾ, ਜਿਸ ਦੇ ਤਹਿਤ ਹੁਣ ਚੰਡੀਗੜ੍ਹ 'ਚ ਸੈਕਟਰਾਂ ਦੇ ਪਿਛਲੇ ਪਾਸੇ ਵੀ ਜਿਹੜੀ ਲਾਈਨਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਲਾਈਟਾਂ ਲਾਉਣ ਦਾ ਕੰਮ ਮੁਕੰਮਲ ਕਰਨ ਦੀ ਤਿਆਰੀ ਖਿੱਚ ਲਈ ਗਈ ਹੈ ਤੇ ਕੰਮ ਨੂੰ ਪੂਰਾ ਕਰਨ ਦੇ ਲਈ ਨੌਂ ਪੁਆਇੰਟ ਉੱਨੀ ਕਰੋੜ ਦੀ ਜਿਹੜੀ ਰਾਸ਼ੀ ਹੈ, ਉਸ ਨੂੰ ਜਾਰੀ ਕਰਨ ਦਾ ਵੀ ਜ਼ਿਕਰ ਕੀਤਾ ਗਿਆ। ਇਹ ਸਭ ਨੂੰ ਲੈ ਕੇ ਪਿਛਲੀਆਂ ਚੋਣਾਂ ਦੌਰਾਨ ਲੋਕਾਂ ਵੱਲੋਂ ਕੌਂਸਲਰਾਂ ਨੂੰ ਮੰਗ ਪੱਤਰ ਵੀ ਸੌਂਪੇ ਗਏ ਸੀ। ਹਾਲਾਂਕਿ ਇਹ ਸਭ ਨੂੰ ਪੂਰਾ ਕਰਨਾ ਇੰਨਾ ਸੌਖਾ ਨਹੀਂ ਸੀ ਜਾਪ ਰਿਹਾ, ਜਿਸ ਨੂੰ ਪੂਰਾ ਕਰਨ ਦਾ ਜ਼ਿੰਮਾ ਹੁਣ ਮਿਊਨਿਸਪਲ ਕੌਂਸਲ ਦੇ ਵੱਲੋਂ ਚੁੱਕਿਆ ਗਿਆ। ਤੇ ਇਸ ਦੇ ਨਾਲ ਹੀ ਖਾਣ ਪੀਣ ਵਾਲੀਆਂ ਵਸਤੂਆਂ ਤੇ ਜ਼ਿਆਦਾ ਪੈਸੇ ਵਸੂਲਣ ਵਾਲਿਆਂ ਨੂੰ ਨਕੇਲ ਪਾਉਣ ਦਾ ਵੀ ਜਿਹੜਾ ਇੱਕ ਰਾਹ ਉਹ ਵੀ ਕੱਢ ਲਿਆ ਗਿਆ ਹੈ ਤੇ ਜਿਹੜੀਆਂ ਸ਼ਿਕਾਇਤਾਂ ਨੇ ਉਹਨਾਂ ਦੀ ਜਲਦ ਤੋਂ ਜਲਦ ਨਿਪਟਾਉਣ ਦੀ ਗੱਲ ਯਕੀਨੀ ਬਣਾਈ ਗਈ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਤਿਆਰੀ ਖਿੱਚੀ ਗਈ ਹੈ ਤੇ ਬਿਹਤਰ ਭੋਜਨ ਗੁਣਵੱਤਾ ਦੇ ਮੁਕਾਬਲੇ ਨੂੰ ਯਕੀਨੀ ਬਣਾਉਣ ਲਈ ਵੀ ਬਲੂਪ੍ਰਿੰਟ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਮੌਨਸੂਨ ਦੀ, ਤਾਂ ਮੌਨਸੂਨ ਦੀ ਐਂਟਰੀ ਤੋਂ ਬਾਅਦ ਸ਼ਹਿਰ 'ਚ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਉਹਨਾਂ ਦਾ ਹੱਲ ਕੱਢਣ ਨੂੰ ਵੀ ਪਹਿਲ ਦੇ ਤੌਰ ਤੇ ਕੰਮ ਕਰਨ ਦੀ ਤਰਜੀਹ ਦਿੱਤੀ ਜਾ ਰਹੀ ਹੈ, ਤਾਂ ਕਿ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ ਤੇ ਡਰੇਨ ਸਿਸਟਮ ਰਾਹੀਂ ਇਸ ਸਮੱਸਿਆ ਨੂੰ ਹੱਲ ਕਰ ਲਿਆ ਜਾਵੇ। ਦਰਅਸਲ ਬਰਸਾਤ ਦੇ ਮੌਸਮ ਦੇ ਵਿੱਚ ਇਹਨਾਂ ਮੁਸ਼ਕਲਾਂ ਨੂੰ ਨਜਿੱਠਣ ਦੇ ਲਈ ਬਲੂਪ੍ਰਿੰਟ ਵੀ ਤਿਆਰ ਕੀਤਾ ਗਿਆ। ਹਾਲਾਂਕਿ ਇਸ ਸਮੱਸਿਆ ਨੂੰ ਠੱਲ ਪਾਉਣ ਲਈ ਨਗਰ ਨਿਗਮ ਨੇ ਸੈਕਟਰ ਚਾਲੀ ਤੋਂ ਬਿਆਲੀ ਤੱਕ ਵਿਕਾਸ ਮਾਰਗ ਤੇ ਤੂਫਾਨੀ ਸੀਵਰੇਜ ਵਿਛਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ, ਪਰੰਤੂ ਇਹ ਅੱਜਕੱਲ੍ਹ ਅੱਧ ਵਿਚਕਾਰ ਲਟਕਦਾ ਨਜ਼ਰ ਆ ਰਿਹਾ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਵਾਸੀਆਂ ਦੇ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ-ਨਾਲ ਜਿਹੜੇ ਕੌਂਸਲ ਚੁਣੇ ਗਏ ਨੇ, ਉਹਨਾਂ ਨੂੰ ਵੱਖੋ-ਵੱਖ ਮੰਗ ਪੱਤਰ ਵੀ ਸੌਂਪੇ ਗਏ ਨੇ, ਤਾਂ ਕਿ ਚੰਡੀਗੜ੍ਹ ਵਾਸੀਆਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਤੋਂ ਨਿਜਾਤ ਮਿਲ ਸਕੇ। ਹਾਲਾਂਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਸਭ ਤੋਂ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾ ਰਿਹਾ, ਉਹ ਜਿਹੜੀ ਮੌਨਸੂਨ ਨੂੰ ਲੈ ਕੇ ਬਰਸਾਤੀ ਪਾਣੀ ਜਿਹੜਾ ਨੀਵੀਂ ਪੱਧਰ ਤੇ ਖੜ ਰਿਹਾ, ਉਸ ਨੂੰ ਹੱਲ ਕਰਨ ਦਾ, ਤੇ ਇਸ ਦੇ ਨਾਲ ਹੀ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਵਧ ਰਹੀਆਂ ਨੇ ਤੇ ਖਾਸ ਕਰਕੇ ਜਿਹੜੀ ਰਾਤ ਦੇ ਸਮੇਂ ਚੋਰੀਆਂ ਹੋ ਰਹੀਆਂ ਨੇ, ਉਹਨਾਂ ਨੂੰ ਨੱਥ ਪਾਉਣ ਦੇ ਲਈ ਲਾਈਟਾਂ ਲਾਉਣ ਦਾ ਕੰਮ ਜ਼ੋਰਾਂ ਤੇ ਕਰਨ ਦੀ ਤਿਆਰੀ ਖਿੱਚੀ ਗਈ ਹੈ।